ਨੇ ਜਾਂਦੇ 30 April ਰਾਤੀ 10:30 ਔਰ 11 ਵਜੇ ਦੀ ਵਿਚਾਲੇ ਇੱਕ ਅਨਫੋਰਚੂਨੇਟ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਥਾਣਾ ਕੁਮਾਨ ਥਾਣਾ ਕੁਮਾਨ ਦੇ ਸਰਹੱਦ ਤੋਂ ਕਿ ਬਾਬਾ ਬਲਵਿੰਦਰ ਸਿੰਘ ਜੀ ਜੋ ਗੁਰਦੁਆਰਾ ਮੁਖੀ ਸੀਗੇ ਗੁਰਦੁਆਰਾ ਸ੍ਰੀ ਗੁਰੂ ਅਮਰਦਾਸ ਜੀ ਅਠਵਾਲ ਪਿੰਡ ਦਾ ਉਹਨਾਂ ਦੀ ਕਤਲ ਹੋਇਆ ਸੀਗਾ ਔਰ ਮੌਕੇ ਦੇ ਜੋ ਸੀਸੀਟੀਵੀ ਫੁਟੇਜ ਸਾਨੂੰ ਮਿਲੇ ਸੀ ਔਰ ਜੋ ਮੌਕੇ ਦੇ ਗਵਾਹ ਸੀਗੇ ਉਹਨਾਂ ਵੱਲੋਂ ਇਹ ਪਤਾ ਚੱਲਿਆ ਸੀਗਾ ਕਿ ਉਹਨਾਂ ਦਾ ਇੱਕ ਸੇਵਾਦਾਰ ਰਮਨਦੀਪ ਸਿੰਘ ਉਹਨਾਂ ਨੇ ਆ ਬਾਬਾ ਜੀ ਦਾ ਚੱਕੂ ਮਾਰ ਕੇ ਉਹਨਾਂ ਦੀ ਕਤਲ ਕੀਤਾ ਸੀ ਔਰ ਇਸੇ ਕੇਸ ਇਹ ਬਹੁਤ ਜ਼ਿਆਦਾ ਸੈਂਸੇਸ਼ਨਲ ਹੋ ਗਿਆ ਸੀਗਾ ਤੋਂ ਉਹਦੀ ਉਸੇ ਇਹਨਾਂ ਨੂੰ ਧਿਆਨ ਦੇ ਰੱਖਦੇ ਹੋਏ ਵੱਖ-ਵੱਖ ਟੀਮ ਟੀਮਾਂ ਬਣਾ ਕੇ ਤਕਰੀਬਨ ਪੰਜਾਬ ਚ ਵੀ ਔਰ ਪੰਜਾਬ ਦੇ ਬਾਹਰ ਤੇ ਵੀ ਬਟਾਲੇ ਦੀ ਵੱਖ-ਵੱਖ ਟੀਮਾਂ ਆਲਮੋਸਟ ਛੇ ਟੀਮਾਂ ਸਾਡੀ ਬਣੀ ਸੀਗੇ ਇਸ ਕੇਸ ਨੂੰ ਟ੍ਰੇਸ ਕਰਨ ਲਈ ਔਰ ਜੋ ਅਕਿਊਜ਼ ਸੀਗਾ ਉਹਨਾਂ ਨੂੰ ਅਰੈਸਟ ਕਰਨ ਲਈ ਤੋਂ ਆਫਟਰ 12 ਡੇਸ 12 ਦਿਨ ਦੀ ਮਿਹਨਤ ਤੋਂ ਬਾਅਦ ਸਾਨੂੰ ਬਟਾਲਾ ਪੁਲਿਸ ਨੂੰ 13 ਤਰੀਕ 13 ਮਈ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਅਸੀਂ ਅਕਿਊਜ਼ ਜੋ ਰਮਨਦੀਪ ਸਿੰਘ ਹੈਗਾ ਉਹਨਾਂ ਦਾ ਅਰੈਸਟ ਅਸੀਂ ਬਟਾਲੇ ਤੋਂ ਹੀ ਕੀਤਾ ਹੈਗੇ ਆ ਔਰ ਹੁਣ ਇਹ ਜੋ ਆਪਣੇ ਹਿਰਾਸਤ 'ਚ ਹੈਗੇ ਆ ਔਰ ਉਹਨਾਂ ਨੂੰ ਮਾਰੀਓਗ ਅਦਾਲਤ ਦੇ ਵਿੱਚ ਵੇਸ਼ ਕੀਤਾ ਜਾਊਗਾ ਔਰ ਉਹਨਾਂ ਦੀ ਅਗਲੀ ਰਿਮਾਂਡ ਲੈ ਕੇ ਅਗਲੀ ਅਗਲੀ ਪੁੱਛਤਾਚ ਜੋ ਕੀਤੀ ਜਾਊਗੀ ਜੋ ਹੁਣ ਤੱਕ ਦੀ ਪੁੱਛਗਿਛ ਦੇ ਵਿੱਚ ਜੋ ਚੀਜ਼ ਸਾਹਮਣੇ ਆਈ ਹੈ ਜੋ ਮਤਲਬ ਕਾਰਨ ਦਾ ਕਤਲ ਦਾ ਕਾਰਨ ਕੀ ਸੀਗਾ ਇਹ ਮੋਸਟ ਇੰਪੋਰਟੈਂਟ ਕੁਐਸਚਨ ਸੀ ਸਾਰੇ ਵਾਸਤੇ ਤੋਂ ਹੁਣ ਤੱਕ ਦੀ ਜੋ ਪੁੱਛਗਿਛ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ ਜੋ ਰਮਨਦੀਪ ਸਿੰਘ ਹੈਗਾ ਇਹ 19 ਸਾਲ ਦਾ ਹੈਗਾ ਇਹ ਵੱਖ-ਵੱਖ ਗੁਰਦੁਆਰੇ ਦੇ ਵਿੱਚ ਸੇਵਾ ਕਰਦਾ ਸੀ ਔਰ ਪਿਛਲੇ ਡੇਢ ਸਾਲ ਤੋਂ ਇਹ ਗੁਰਦੁਆਰਾ ਜੋ ਆਪਣਾ ਗੁਰੂ ਅਮਰਦਾਸ ਜੀ ਗੁਰਦੁਆਰਾ ਹੈ گا ਠਵਾਲ ਦੇ ਉੱਥੇ ਵੀ ਆਉਂਦਾ ਸੀਗਾ ਔਰ ਉੱਥੇ ਬਾਬਾ ਬਲਵਿੰਦਰ ਜੀ ਦਾ ਇਹ ਸੇਵਾ ਕਰਦਾ ਸੀਗਾ ਔਰ ਉਸ ਦਿਨ ਰਾਤ 30 April ਰਾਤ 10:30 ਵਜੇ ਦੇ ਕਰੀਬ ਇਹ ਜੋ ਬਾਬਾ ਜੀ ਦਾ ਸੇਵਾ ਕਰ ਰਿਹਾ ਸੀਗਾ ਉਹਦਾ ਪੈਰ ਦਾ ਮਾਲਿਸ਼ ਕਰ ਰਿਹਾ ਸੀ ਉਹਨਾਂ ਨੂੰ ਲੈ ਕੇ ਆਪਸ਼ ਵਿੱਚ ਇਹ ਇਹ ਹੋ ਗਈ ਆਪਸ਼ ਵਿੱਚ ਨਾ ਕੋਈ ਝਗੜਾ ਹੋ ਗਿਆ ਕੀ ਲਤ ਕੁੱਟਣ ਨੂੰ ਲੈ ਕੇ ਬਾਬਾ ਜੀ ਨੇ ਇਹਨੂੰ ਗਾਲ ਕੱਢਤਾ ਔਰ ਉਹ ਵਤੀ ਵਤੀ ਗਈ ਉਹਦੇ ਵਿੱਚ ਆ ਵੀ ਇਹਨਾਂ ਦੇ ਅਕਿਊਜ਼ ਦੇ ਕਹਿੰਦੇ ਮੁਤਾਬਕ ਆ ਵੀ ਹੈਗਾ ਕਿ ਜੋ ਬਾਬਾ ਜੀ ਨੇ ਇਹਨੂੰ ਉਹਨਾਂ ਦੇ ਪ੍ਰਾਈਵੇਟ ਪਾਰਟ ਤੇ ਲਤ ਮਾਰਦੀ ਤੋ ਇਹਨਾਂ ਦੇ ਗੁੱਸਾ ਕੰਟਰੋਲ ਨਹੀਂ ਹੋਇਆ ਤੋ ਫਿਰ ਇਹਨੇ ਉਹਨਾਂ ਨੂੰ ਖੁਰਚ ਮਾਰਦੀ ਔਰ ਉੱਥੋਂ ਦੀ ਇਹ ਭੱਜ ਗਿਆ ਸੀਗਾ ਤੋ ਇਹ ਹਲੇ ਸਾਡਾ ਫਰਸਟ ਜੋ ਇਹਦੇ ਵਿੱਚ ਆਈ ਹੋਈ ਹੈ ਪੁਚਗਿਛ ਦੇ ਵਿੱਚ ਇਹ ਚੀਜ਼ ਆਈ ਹੈ ਹਲੇ ਵੀ ਅਸੀਂ ਅਗੇ ਦੀ ਕਾਰਵਾਈ ਜਾਰੀ ਹੈਗੀ ਉਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗਾ ਉਹ ਤੁਹਾਡੇ ਸਾਰੇ ਨਾਲ ਸ਼ੇਅਰ ਕੀਤਾ ਜਾਊਗਾ ਜੀ ਧੰਨਵਾਦ ਜਿਹੜੇ ਇਹਨਾਂ ਦੇ ਵਿੱਚ ਆ ਰਿਹਾ ਕਿੱਥੇ ਨੂੰ ਪਿਆ ਰਿਹਾ ਕਿਹੜੀ ਕਿਹੜੀ ਜਗ੍ਹਾ ਸੀ ਇਹਦੇ ਵਿੱਚ ਦੇਖਿਓ ਜੀ ਆਪਣਾ ਇੱਕ ਤੋਂ ਇੱਥੋਂ ਦੀ ਇਹ ਮੋਗਾ ਚਲ ਗਏ ਸੀਗਾ ਅੰਮ੍ਰਿਤਸਰ ਚੱਲਿਆ ਸੀ ਪਹਿਲੇ ਉ ਤੋਂ ਬਾਅਦ ਮੋਗਾ ਚੱਲਿਆ ਸੀ ਮੋਗਾ ਦੇ ਵਿੱਚ 2 ਦਿਨ ਰਿਹਾ ਉ ਤੋਂ ਬਾਅਦ ਫਿਰ ਇਹ ਪੰਜਾਬ ਦੇ ਬਾਹਰ ਵੀ ਗਿਆ ਸੀਗਾ 2 ਥਾਵਾਂ ਤੇ ਫਿਰ ਉਸ ਤੋਂ ਬਾਅਦ ਵਾਪਸ ਅੰਮ੍ਰਿਤਸਰ ਆਇਆ ਅੰਮ੍ਰਿਤਸਰ ਤੋਂ ਫਿਰ ਬਟਾਰਾ ਇਦੇ ਵਿੱਚ ਇੱਕ ਇੱਕ ਗੱਲ ਮੈਂ ਹੋਰ ਤੁਹਾਡੇ মিডিਆ ਰਹੀ ਮੈਂ ਬਟਾਲਾ ਦੀ ਔਰ ਮੋਗੇਰੀ ਜੋ ਪਬਲਿਕ ਹੈਗੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਇਦੇ ਵਿੱਚ ਪਬਲਿਕ ਵੱਲੋਂ ਸਾਨੂੰ ਬਹੁਤ ਜ਼ਿਆਦਾ ਕੋਆਪਰੇਸ਼ਨ ਮਿਲਿਆ ਭਾਵੇਂ ਉਹ ਆਪਣੀ ਡਿਟੈਕਸ਼ਨ ਦੇ ਵਿੱਚ ਉਹਨਾਂ ਦੀ ਮਦਦ ਹੋਵੇ ਭਾਵੇਂ ਉਹ ਇਹਦੇ ਵਿੱਚ ਕੁਝ ਜੋ ਸਿਵਿਲियंस ਨੇ ਜਿਨੇ ਸਾਡੇ ਨਾਲ ਵੀ ਤੁਰੇ ਸਾਡੇ ਨਾਲ ਤੁਰ ਕੇ ਇਹ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੀ ਬਹੁਤ ਮਦਦ ਕੀਤੀ ਹੈਗੀ ਹੈ اسپੈਸ਼ਲੀ ਬਟਾਲੇ ਦੀ ਆਪਣੇ ਆਪਣੇ ਵਖਵਖ ਜੋ ਸਬਡਿਵੀਜ਼ਨ ਦੀ ਕਿਉਂਕਿ ਇਹਦੇ ਵਿੱਚ ਬਾਕੀ ਸਾਰੇ ਸਬਡਿਵੀਜ਼ਨਾਂ ਦੀ ਜੋ ਆਫੀਸਰਸ ਹੈ ਉਹਨਾਂ ਦੀ ਸਾਰਿਆਂ ਦੀ ਡਿਊਟੀ ਇੱਥੇ ਲੱਗੀ ਸੀ ਵਖਵਖ ਸਬਡਿਵੀਜ਼ਨਾਂ ਦੇ ਲੋਕੀ ਜੋ ਹੈਗੇ ਸਾਡੇ ਨਾਲ ਬਹੁਤ ਇਹਦੇ ਵਿੱਚ ਮਦਦ ਕੀਤੀ ਹੈ ਤਾਂ ਜਦੋਂ ਗੱਲ ਆਹੀ ਹੈ ਜੀ ਜਦੋਂ ਪਬਲਿਕ ਪੁਲਿਸ ਦਾ ਸਾਥ ਦਿੰਦੀ ਹੈ ਮਦਦ ਕਰਦੀ ਹੈ ਤਾਂ ਫਿਰ ਇੰਨਾ ਵੱਡਾ ਕੇਸਿਸ ਵੀ ਜੋ ਹੈਗੇ ਉਹ ਛੇਤੀ ਤੋਂ ਛੇਤੀ ਟ੍ਰੇਸ ਹੋ ਜਾਂਦੀ ਹੈ ਜੀ ਧੰਨਵਾਦ ਥੈਂਕ ਯੂ ਹਾਂ ਜੀ ਆਪਣੀ ਕਈ ਇਹ ਜਿਹਾ ਕੋਈ ਹੋਰ ਤਾਂ ਨਹੀਂ ਕਿ ਮਤਲਬ ਜਿਉਂਕਿ 19 ਸਾਲ ਦੇ ਉਪਰ ਹੈ ਲੜਕੇ ਦੇ ਨਹੀਂ ਜੀ ਇਹ ਇਹ ਗਲਬੀ ਮੈਂ ਕਲੀਅਰ ਕਰਨਾ ਚਾਹਾਂਗੀ ਇਹਦੇ ਵਿੱਚ ਕੋਈ ਰੈਡੀਕਲ ਐਂਗਲ ਜਾਂ ਐਕਸਟ੍ਰੀਮਿਜ਼ਮ ਐਂਗਲ ਉਹ ਕੋਈ ਨਹੀਂ ਹੈਗਾ ਇਹ 19 ਸਾਲ ਦਾ ਬੱਚਾ ਹੈ ਜੋ ਇਹ ਆਪਣਾ ਗੁਰਦੁਆਰੇ ਦੇ ਵਿੱਚ ਅੰਮ੍ਰਿਤਸਰ ਦੇ ਗੁਰਦੁਆਰੇ ਦੇ ਵਿੱਚ ਉੱਥੇ ਪੜਦਾ ਸੀ ਆਪਣੀ ਗੁਰਬਾਣੀ ਸਿੱਖ ਰਿਹਾ ਸੀਗਾ ਅੱਗੇ ਜਾ ਕੇ ਇਹਨਾਂ ਦਾ ਫਾਦਰ ਵੀ ਜੋ ਹੈਗੇ ਉਹ ਵੀ ਪਾਠੀ ਨਹੀਂ ਇਹ ਵੀ ਅੱਗੇ ਜਾ ਕੇ ਮਤਲਬ ਉਹ ਕੋਸ਼ਿਸ਼ ਕਰ ਰਿਹਾ ਸੀਗਾ ਉਹ ਪਾਠੀ ਦਾ ਉਹ ਕੰਮ ਕਰ ਲੀਏ ਨਹੀਂ ਜੀ ਉਹ ਉਸੀ ਰੂਮ ਦੇ ਵਿੱਚੋਂ ਸਾਨੂੰ ਬਾਬਾ ਜੀ ਦਾ ਜੋ ਲਾਇਸੈਂਸੀ ਹਥਿਆਰ ਸੀਗਾ ਉਹ ਜਿਸ ਰੂਮ ਦੇ ਵਿੱਚ ਇਹ ਵਾਰਦਾਤ ਹੋਈ ਸੀ ਉਸੇ ਰੂਮ ਦੇ ਵਿੱਚ ਮਿਲਿਆ ਸੀਗਾ ਉੱਥੇ ਉਸੀ ਵੇਲੇ ਰਿਕਵਰ ਹੋ ਗਿਆ ਸੀਗਾ ਇਹਦੇ ਵਿੱਚ ਦੇਖੋ ਜੀ ਪੂਰੇ ਜ਼ਿਲੇ ਹੀ ਸਾਡੀ ਪਹਿਲੇ 4-5 ਦਿਨਾਂ ਦੇ ਵਿੱਚ ਪੂਰੇ ਜ਼ਿਲੇ ਹੀ ਸਾਡੇ ਦੇ ਵਿੱਚ ਲੱਗਿਆ ਸੀਗਾ ਭਾਵੇਂ ਥਾਣਾ ਕੋਈ ਵੀ ਹੋਵੇ ਕੋਈ ਵੀ ਸਬਡਿਵੀਜ਼ਨ ਦਾ ਹੋਵੇ ਵੈਸੇ ਇਹ ਵਾਰਦਾਤ ਜੋ ਸਾਡਾ ਸੀਗਾ ਉਹ ਕਮਾਂਡ ਥਾਣਾ ਸ਼ਹਿਰ ਗੋਬਿੰਦਪੁਰ ਸਬਡਿਵੀਜ਼ਨ ਦਾ ਸੀਗਾ ਲekin ਜੋ ਵਕ ਵਕ ਜ਼ਿਲ੍ਹਾਾਂ ਦੇ ਵਿੱਚ ਜੋ ਸਾਡੀ ਪਾਰਟੀ ਗਈ ਸੀਗੀ ਉਹਦੇ ਵਿੱਚ ਆਪਣੇ ਕਿਲਾ ਲਾਲ ਸਿੰਘ ਦਾ ਵੀ ਗਏ ਸੀਗੇ ਡੇਰਾ ਬਾਬਾ ਨਾਨਕ ਦੀ ਐਸਚੂਸ ਆਫ ਵੀ ਗਏ ਸੀਗੇ ਔਰ ਆਪਣੇ ਡੀਐਸਪੀ ਸਪੈਸ਼ਲ ਬ੍ਰਾਂਚ ਵੀ ਗਏ ਸੀਗੇ ਔਰ ਸੀਆਈਏ ਦੀ ਵੀ ਗਏ ਸੀ ਇਹਦੇ ਵਿੱਚ ਅਸੀਂ ਸਾਰਿਆਂ ਦਾ ਜੋ ਹੁਣ ਤੱਕ ਦੀ ਤਜਰਬਾ ਹੈਗਾ ਉਹਦਾ ਅਸੀਂ ਫਾਇਦਾ ਉਠਾਏ ਇਨ ਦ ਸੈਂਸ ਕਿ ਬਹੁਤ ਸਾਰੇ ਆਫੀਸਰ ਸਾਡੇ ਇੱਧਰ ਦੀ ਹੈਗੀ ਆ ਜਿਨ੍ਹਾਂ ਨੇ ਵਕ ਵਕ ਜ਼ਿਲ੍ਹਾ ਦੇ ਵਿੱਚ ਸਰਵ ਕਰਕੇ ਆਏ ਨੇ ਕੋਈ ਮੋਗੇ 'ਚ ਸਰਵ ਕੀਤਾ ਸੀਗਾ ਪਹਿਲੇ ਕੋਈ ਲੁਧਿਆਣਾ 'ਚ ਸਰਵ ਕੀਤਾ ਸੀ ਕੋਈ ਆਪਣੇ ਅੰਮ੍ਰਿਤਸਰ ਦੇ ਵਿੱਚ ਸਰਵ ਕੀਤਾ ਸੀ ਸੋ ਉਹਨਾਂ ਨੂੰ ਅਸੀਂ ਉਸ ਉਸ ਥਾਂ ਤੇ ਭੇਜਿਆ ਸੀ ਜਿਨ੍ਹਾਂ ਦੇ ਆਲਰੇਡੀ ਉਹ ਉਸ ਏਰੀਆ ਤੋਂ ਫੈਮਿਲੀਅਰ ਸੀਗੇ। ਤੋਂ ਇਹਦੇ ਕਰਕੇ ਜਦੋਂ ਕੋਈ ਕ੍ਰਾਈਮ ਹੁੰਦਾ ਆ ਉਹ ਭਾਵੇਂ ਜਰਿਸਡਿਕਸ਼ਨ ਵਾਈਜ਼ ਹੁੰਦੀ ਹੈ ਲੇਕਿਨ ਜੋ ਟ੍ਰੇਸ ਕਰਨਾ ਉਹ ਸਾਡਾ ਪੂਰਾ ਜ਼ਿਲ੍ਹਾ ਦਾ ਹੁੰਦੀ ਹੈ। ਤੋਂ ਇਹਦੇ ਕਰਕੇ ਇਸ ਇਹਦੇ ਵਿੱਚ ਜੋ ਆਪਣੇ ਐਸਪੀ ਡੀ ਸਾਹਿਬ ਔਰ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਐਂਡ ਐਸਪੀ ਸਪੈਸ਼ਲ ਬ੍ਰਾਂਚ ਨਾਲੇ ਸੀਆਈ ਇਨਚਾਰਜ ਐਂਡ ਟੂ ਐਸਐਚਓ ਕੁਮਾਰ ਹੈਗੇ ਆ। ਇਹ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤੇ ਐਂਡ ਇਨਕਲੂਡਿੰਗ ਮੈਨੀ ਆਫ ਜੋ ਸਾਡੇ ਆਪਣੇ ਕਾਂਸਟੇਬਲਸ ਨੇ اے ਸਾਈਜ਼ ਨੇ ਸਾਰੇ ਹੀ ਇਹਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੀ ਹੈਗੇ 12 ਦਿਨ ਲਗਾਤਾਰ ਇਹਨੇ ਇਹਦੇ ਵਿੱਚ ਆਪਣਾ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤੀ ਹੈ ਜੀ ਨਹੀਂ ਉਹ ਆਪਣੇ ਕੋਈ ਵੀ ਰਿਸ਼ਤੇਦਾਰ ਕੋ ਨਹੀਂ ਗਿਆ ਇਹ ਮੋਗੇ ਦੇ ਵਿੱਚ ਜੋ ਗਏ ਸੀਗੇ ਇਹਨੇ ਕੰਮ ਲੱਭਣ ਨੂੰ ਗਿਆ ਸੀ ਤੋਂ ਉੱਥੇ ਉਹ ਸਾਰੇ ਅਸੀਂ ਚੱਕੀਤਾ ਸੀ ਫਿਰ ਉਸ ਤੋਂ ਬਾਅਦ ਇਹ ਕੁਝ ਗੁਰਦੁਆਰੇ ਦੇ ਵਿੱਚ ਵੀ ਰਹਾ ਉੱਥੋਂ ਦੀ ਫਿਰ ਵਾਪਸ ਨਹੀਂ ਜੀ ਉਹ ਬਟਾਲੇ ਤੋਂ ਫੜਿਆ ਗਿਆ ਚਿੱਟੀ ਗਰਾਉਂਡ ਤੋਂ ਜੋ ਕਨਸਟਿਟਿਊਸ਼ਨ ਸਿਟੀ ਲਿਮਟ ਦੇ ਵਿੱਚ ਆਉਂਦਾ ਆਹੀ ਇਹਨਾਂ ਚ ਤਾਂ ਕਰਕੇ ਸਾਨੂੰ ਟਾਈਮ ਲੱਗੇ ਤਾਂ ਕਰਕੇ ਇਹ ਬਹੁਤ ਮੁਸ਼ਕਿਲ ਕੰਮ ਸੀਗਾ ਸਾਡੇ ਵਾਸਤੇ ਕਿਉਂਕਿ ਸਾਨੂੰ ਇਹਦੇ ਵਿੱਚ ਟੈਕਨੀਕਲੀ ਕੋਈ ਇਨਪੁਟ ਨਹੀਂ ਮਿਲਿਆ ਸੀ ਇਹ ਦੇ ਕਰਕੇ ਹੀ ਮੈਂ ਪਬਲਿਕ ਦਾ ਇਹਦੇ ਵਿੱਚ ਸਾਨੂੰ ਬਹੁਤ ਸਾਥ ਰਿਹਾ ਤਾਂ ਹਿਊਮਨ ਇੰਟੈਲੀਜੈਂਸ ਜੋ ਹੁੰਦੀ ਹੈ ਮਤਲਬ ਪਬਲਿਕ ਜਦੋਂ ਸਾਡੇ ਉੱਤੇ ਭਰੋਸਾ ਕਰਦੇ ਆ ਉਹ ਸਾਡੇ ਨਾਲ ਜੁੜਦੇ ਆ ਤਾਂ ਫਿਰ ਇਹ ਮੁਸ਼ਕਿਲ ਤੋਂ ਮੁਸ਼ਕਿਲ ਕੇਸ ਵੀ ਜੋ ਹੈ ਟ੍ਰੇਸ ਹੋ ਜਾਂਦੇ ਆ ਜੀ 14 ਦਾ ਮੈਂ ਕੋਸ਼ਿਸ਼ ਕਰੀ ਆ 12 ਦਿਨ ਜੀ ਇਹ ਇੱਕ ਤਰੀਕ ਦਾ ਮਤਲਬ ਇੱਕ ਤਰੀਕ ਮਤਲਬ 12 ਵਜੇ ਜੋ ਸਾਨੂੰ ਇਨਫੋਰਮੇਸ਼ਨ ਆਈ ਸੀ ਜੋ 13 ਤਰੀਕ ਨੂੰ ਸਾਨੂੰ ਅਸੀਂ ਫੜ ਲਈ ਹਾਂ ਜੀ